ਸਮਾਨਾ ਸਿਟੀ ਪੁਲਿਸ ਵੱਲੋਂ ਕੁਝ ਸਮੇਂ ਪਹਿਲਾਂ ਇੱਕ ਲੜਾਈ ਹੋਈ ਸੀ, ਜਿਹੜੀ ਕਿ ਇੱਕ ਢਾਬੇ ਤੇ ਟਰੱਕ ਆਪਰੇਟਰਾਂ ਦੇ ਵਿੱਚ ਹੋਈ ਸੀ, ਜਿਹਦੇ ਵਿੱਚ 13 ਬੰਦਿਆਂ ਦੇ ਖਿਲਾਫ ਧਾਰਾ 307 ਕੇ ਤੇ ਮੁਕੱਦਮਾ ਦਰਜ ਕੀਤਾ ਗਿਆ ਥਾ। ਇੱਕ ਕਥਿਤ ਆਰੋਪੀ ਪੁਲਿਸ ਨੇ ਗ੍ਰਿਫਤਾਰ ਕਰਨਾ ਥਾ, ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਔਰ ਸਮਾਣਾ ਦੀ ਅਦਾਲਤ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਦੀ ਮੰਗ ਕਰੇਗੀ। ਇਸ ਬਾਰੇ ਜਾਣਕਾਰੀ ਪੁਲਿਸ ਅਧਿਕਾਰੀ ਪੂਰਨ ਸਿੰਘ ਵੱਲੋਂ ਦਿੱਤੀ ਗਈ।
ਇਹ ਪਹਿਲਾ ਬੰਦੇ ਆਲਰੇਡੀ ਟੋਟਲ ਮੁਲਜ਼ਮ ਇਹਦੇ ਚ ਸਾਡੇ ਮੁਕੱਦਮਾ 2022 ਚ ਹੋਇਆ ਸੀ ਦਰਜ, ਟਰੱਕ ਯੂਨੀਅਨ 'ਚ ਲੜਾਈ ਹੋਈ ਸੀ ਜੋਲੀ ਪਾਰਟੀ ਜਸਕਰਨ ਜੋਨੀ ਦੀ, ਇਹ ਮੈਂ ਇੱਕ ਢਾਬੇ ਤੇ ਹੋਈ ਸੀ। ਉਹਦੇ ਟੋਟਲ ਮਤਲਬ 17 ਮੁਲਜ਼ਮ ਸੀ, ਜਿਹਦੇ ਚੋਂ 12 ਪਹਿਲਾਂ ਅਰੈਸਟ ਹੋ ਚੁੱਕੇ ਨੇ। ਇੱਕ ਮੁਲਜ਼ਮ ਕੱਲ ਕਰਮਵੀਰ ਉਰਫ ਪੰਮਾ ਪੁੱਤਰ ਅਮਰੀਕ ਸਿੰਘ ਬਸਤੀ ਗੋਬਿੰਦ ਨਗਰ ਨੂੰ ਕੱਲ੍ਹ ਗ੍ਰਿਫਤਾਰ ਕੀਤਾ ਹੈ। ਤੇ ਇਹ 307 ਤਹਿਤ ਹੋਇਆ ਸੀ।
ਕਿਹੜੀ ਧਾਰਾ ਤੇ ਪਰਚਾ ਦਰਜ ਹੋਇਆ? ਮਤਲਬ ਪਹਿਲੇ ਬਾਕੀ ਬੰਦੇ ਇੱਕ ਬੰਦੇ ਨਾਲ ਪੇਸ਼ ਕਰ
ਇਹਦੇ ਚੋਂ ਹਾਂ, ਇੱਕ ਬੰਦਾ ਸੀ, 12 ਮੁਲਜ਼ਮ ਪਹਿਲਾਂ ਅਰੈਸਟ ਹੋ ਚੁੱਕੇ, ਇੱਕ 13ਵਾਂ ਕੱਲ੍ਹ ਕਰ ਲਿਆ ਸੀ। ਇਹਨੂੰ ਅੱਜ ਕੋਰਟ 'ਚ ਪੇਸ਼ ਕਰਕੇ ਦਾ ਰਿਮਾਂਡ ਲੈ ਰਹੇ ਹਾਂ।
ਠੀਕ, ਓਕੇ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.